ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਤਾਂ ਉਸਰ ਵੱਛੀ ਆ ਤੇ ਇੱਕ ਤੋਕੜ ਵੈੜ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਆਪਣਾ ਨਾਮ ਹਰਮੇਲ ਸਿੰਘ ਹੈ ਜੀ ਤੇ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਪਿੰਡ ਆਪਾਂ ਨੂੰ ਵੀਰੇ ਭਗਤਾ ਭਾਈ ਰਹਿ ਗਿਆ ਤੇ ਇੱਧਰ ਸਿਰਗੇ ਵਾਲਾ ਰਹਿ ਗਿਆ।
ਠੀਕ ਆ। ਠੀਕ ਆ ਵੀਰੇ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਮੋਬਾਈਲ ਨੰਬਰ ਚੁਰਾਨਵੇਂ ਛੇ ਬੱਤੀ ਅੱਠ ਪੰਜਾਹ ਪੰਜਾਹ।
ਠੀਕ ਆ। ਠੀਕ ਆ ਵੀਰੇ।
ਹਾਂਜੀ।
ਵੀਰੇ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਤੋਕੜ ਹੈਗੀ?
ਹਾਂ ਵੀਰੇ, ਤੋਕੜਾ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਛੇ ਸੱਤ ਮਹੀਨੇ ਹੋ ਗਏ।
ਸੂਈ ਨੂੰ ਛੇ ਸੱਤ ਮਹੀਨੇ ਹੋ ਗਏ।
ਹਾਂ, ਇਹ ਘਰ ਦੀ ਆਪਣੀ ਬੈੜ।
ਤੇ ਆਪਣੇ ਘਰ ਦੀ ਵੈੜੀ ਆ।
ਹਾਂ।
ਤੇ ਮੁੜ ਕੇ ਫਿਰ ਮਤਲਬ ਟੀਕਾ ਟੂਕਾ ਭਰਾਇਆ ਨਹੀਂ?
ਨਹੀਂ ਵੀਰੇ, ਆਪਣਾ ਉਹ ਧਿਆਨ ਹੀ ਨਹੀਂ ਹੋਇਆ ਇਹਨਾਂ 'ਚ। ਹਾਂ, ਆਪਾਂ ਐਵੇਂ ਝੂਠ ਮਾਰੀਏ, ਪਰ ਆਪਾਂ ਐਵੇਂ ਵਾਲੇ ਕਹਿੰਦੇ ਟੀਕਾ ਭਰਾਇਆ, ਉਹ ਤਾਂ ਫਾਇਦਾ ਨਹੀਂ ਕੋਈ।
ਠੀਕ ਆ ਵੀਰੇ। ਠੀਕ ਆ। ਹਾਂ ਵੀਰੇ, ਉਹ ਗੱਲ 'ਚ ਫਾਇਦਾ ਨਹੀਂਗਾ। ਵੀਰ ਕਹਿੰਦਾ ਮੇਰਾ ਧਿਆਨ ਨਹੀਂ ਗਿਆ, ਥੋੜਾ ਜਿਹਾ ਵੀਰ ਕੰਮ ਤੇ ਲੱਗਾ ਹੋਣ ਕਰਕੇ ਬਿਜ਼ੀ ਰਹਿੰਦਾ ਹਨਾ।
ਹਾਂ ਹਾਂ, ਆਪਾਂ ਨੇ ਹਾਂ
ਹਾਂ ਵੀਰੇ। ਹੁਣ ਵੀਰੇ ਕਿੰਨਾ ਕੁ ਤਿਆਰ ਆ ਕੰਡੇ ਵਾਲਾ?
ਇਹ ਵੀਰੇ ਚਾਰ ਕਿਲੋ ਹੀ ਆ, ਚਾਰ ਬਸ।
ਠੀਕ ਆ। ਥਣ ਬਹੁਤ ਚੰਗਾ ਹਨਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ।
ਹਾਂ, ਬਾਕੀ ਆਇਆ ਸੱਜਰ ਦਾ ਵੀਰੇ ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਇਹਦਾ।
ਹਾਂ ਠੀਕ ਆ। ਸੱਜਰ ਸੂਈ ਦਾ ਸੋਲਾਂ ਸਤਾਰਾਂ ਲੀਟਰ ਹੈਗਾ ਗਾ।
ਹਾਂ ਹਾਂ, ਰਿਕਾਰਡ ਹੀ ਇਹਦਾ।
ਊ ਚੱਕਰ ਚੁੱਕਰ ਦਾ ਕੋਈ ਨਹੀਂ ਹੋਣਾ ਨਾ, ਸਹੀ ਹੋਊ ਜਮਾ।
ਨਾ ਨਾ
ਲੈ ਚਾਰੇ ਥਣ ਚੈੱਕ ਕਰ ਲਓ, ਬਿੱਥੀ ਦਾ ਪੂਰੇ। ਬਾਈ ਜੇ ਕੋਈ ਸੇਵਾ ਵਧਾ ਦੂੰ, ਮੈਂ ਕਹਿੰਦਾ ਦੁੱਧ ਵਾਧੂ ਯਾਰ ਹਨਾ।
ਬਹੁਤ ਸਕਦੀ ਵੀਰੇ, ਆਪਣੇ ਕੋਲ ਸੇਵਾ ਹੈ ਨਹੀਂ ਵੀਰੇ, ਆਪਣੇ ਕੋਲ ਕਹਿਣਾ ਤੂੜੀ ਹੈ ਨਹੀਂ, ਪਹਿਲੀ ਗੱਲ ਤਾਂ।
ਠੀਕ ਆ। ਹਾਂ ਤੂੜੀ ਹੈ ਨਹੀਂ ਵੀਰੇ, ਸਹੀ ਗੱਲ ਆ।
ਹਾਂ
ਖੋਲ ਲੈ ਵੀਰੇ, ਤੋੜ ਕੇ ਦਿਖਾ ਦੇ ਮਾੜੀ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕੰਨ ਆ। ਬਾਕੀ ਬਾਈ ਕਹਿੰਦਾ ਦੁੱਧ ਦਾ ਰਿਕਾਰਡ ਵੀ ਚੰਗਾ, ਅਠਾਰਾਂ ਲੀਟਰ ਚ ਹੋਇਆ ਹੈ ਵੀਰੇ।
ਹਾਂ, ਸੋਲਾਂ ਸਤਾਰਾਂ ਲੀਟਰ ਤਾਂ ਖੁੱਲੇ ਚ ਹੋਇਆ ਵੀਰੇ।
ਠੀਕ ਆ। ਹੁਣ ਮਤਲਬ ਕਿ ਇਹ ਕਿਹੜਾ ਸੂਆ ਸੂਈ ਵੀ ਸੀਗੀ ਇਹ?
ਇਹ ਸੂਆ ਵੀਰੇ ਦੂਜੇ ਸੂਈ ਵੀ ਆ, ਕੋਈ ਆਇਆ ਨਹੀਂ ਉਹ ਬਾਹਲਾ, ਉਹ ਲੱਸੀ ਜ਼ਰੂਰ ਆ।
ਠੀਕ ਆ। ਠੀਕ ਠੀਕ ਆ ਵੀਰੇ।
ਹਾਂ,
ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਮੁੱਲ ਵੀਰੇ ਲੈਣ ਦੇਣ ਵਾਲਾ ਬਾਰਾਂ ਤੇਰਾਂ ਹਜ਼ਾਰ ਰੁਪਏ ਹੀ ਆ ਬਸ।
ਠੀਕ ਆ, ਬਾਰਾਂ ਤੇਰਾਂ ਹਜ਼ਾਰ ਰੁਪਏ ਮੁੱਲ ਆ ਬਾਕੀ।
ਹਾਂ, ਬਾਹਲਾ ਆਏ ਨੇ ਵਪਾਰੀ ਵਾਂਗੂ ਐਂ ਤਾਂ ਹੈ ਨਹੀਂ ਯਾਰ, ਆਪਾਂ ਵੀਹ ਹਜ਼ਾਰ ਮੰਗ ਲੈਣਾ ਜਾਂ ਯਾਰ ਰੇਟ ਹੋ ਜੇ।
ਹਾਂ ਤੇ ਧਾਰ ਵੀਰੇ ਪੋਲੀ ਹੂ।
ਹਾਂ, ਆਧਾਰ ਤਾਂ ਹੀ ਬਹਿ ਜਾ ਭਲਾ, ਐਂ ਕੋਈ ਗੱਲ ਨਹੀਂ ਮਾੜਾ।
ਠੀਕ ਆ। ਠੰਡੀ ਸੀਲ ਫੁੱਲ ਆ ਕਰਮ ਵਾਲੀ?
ਹੈਂ ਹਾਂ
ਠੰਡੀ ਸੀਲ ਫੁੱਲ। ਲੈ ਯਾਰ ਹਨਾ, ਕਮਾਲ ਆ।
ਲੈ
ਧਾਰ ਬਹੁਤ ਚੰਗੀ ਆ ਹਨਾ।
ਹਾਂ, ਕੋਈ ਆਏ ਨਹੀਂ ਨਿਆਣਾ ਨੂੰ ਨਹੀਂ ਕੋਈ ਗੱਲ।
ਸਹੀ ਗੱਲ ਆ ਵੀਰੇ। ਹਾਂ ਨਿਆਣੇ ਨੂੰ ਜਮਾ ਨੀਗਾ।
ਹਾਂ
ਮੁੱਲ ਹੈਗਾ ਵੀਰ ਕਹਿੰਦਾ ਤੇਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮਾਣ ਤਾਨ ਹੋ ਜੂ ਵੀਰੇ।
ਹਾਂ ਵੀਰੇ ਕਰ ਦਾਂਗੇ। ਬਾਕੀ ਆਏ ਵੀਰੇ ਮਾਨਦਾਨਾ ਹਜ਼ਾਰ ਦੋ ਹਜ਼ਾਰ ਦੇ ਹੋ ਆਏ ਨਾ ਹੋਵੇ, ਵਾਲਾ ਫੋਨ ਲਾ ਕੇ ਆਪਾਂ ਨੂੰ ਕਹਦੇ ਹਨਾ ਬਾਈ ਤੂੰ ਸੱਤ ਹਜ਼ਾਰ ਲੈ ਲਾ, ਪੰਜ ਹਜ਼ਾਰ ਲੈ ਲਾ, ਉਹ ਗੱਲ ਨਾ ਕਰੇ ਬਾਈ ਜਾਣ ਕੇ ਕੋਈ ਭਰਾ ਮੇਰਾ ਹਨਾ।
ਠੀਕ ਆ ਵੀਰੇ। ਠੀਕ ਆ। ਠੀਕ ਆ। ਠੀਕ ਆ ਵੀਰੇ।
ਹਾਂ
ਬਾਈ ਕਹਿੰਦਾ ਉਹ ਗੱਲ ਨਾ ਹੋਵੇ, ਮੁੱਲ ਪਹਿਲਾਂ ਪਹਿਲਾਂ ਹੀ ਜਾਇਜ਼ ਆ ਹਨਾ।
ਹਾਂ, ਆਪਣਾ ਮੁੱਲ ਪਹਿਲੇ ਜੇ ਆ ਜਾ।
ਠੀਕ ਆ। ਅੱਗੇ ਵੀਰੇ ਦੋ ਨੰਬਰ ਤੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਵੀਰੇ ਹੈਗੀ ਪੰਦਰਾਂ ਕੁ ਮਹੀਨੇ ਦੀ ਬਸ।
ਤੇ ਕਿਹੜੇ ਸੀਮਨ ਦੀ ਆ ਭਰਾ?
ਪੰਦਰਾਂ ਸੀਮਨ ਵੀਰੇ ਆਪਾਂ ਨੂੰ ਨਹੀਂ ਪਤਾ।
ਠੀਕ ਆ, ਆਪਣੇ ਘਰ ਦੀ ਆ ਵੀ?
ਆ ਹਾਂ, ਵੱਛੀ ਘਰ ਦੀ ਆਪਣੀ।
ਠੀਕ ਆ, ਬੱਸੀ ਘਰ ਦੀ ਆ ਵੀਰ ਕਹਿੰਦਾ ਸੀਮਨ ਦਾ ਪਤਾ ਨਹੀਂ। ਤੇ ਕਿੰਨਾ ਕੁ ਰਿਕਾਰਡ ਸੀ ਮਦਰ ਦਾ?
ਨਹੀਂ ਯਾਰ, ਰਿਕਾਰਡ ਵਾਲੀ ਨਹੀਂ ਕੋਈ ਨੌਲੇਜ ਨਹੀਂ ਆਪਾਂ ਐਵੇਂ ਕਹੀਏ ਹਨਾ, ਉਹ ਵੱਛੀ ਚੰਗੇ ਸੀਮਨ ਦੀ ਆਪਾਂ।
ਠੀਕ ਆ। ਹਾਂ, ਫੇਸ ਕੁਆਲਿਟੀ ਚੈੱਕ ਕਰਾ ਦੇ ਪਹਿਲਾਂ।
ਹਾਂ, ਫੇਸ ਕੁਆਲਿਟੀ ਵੇਖ ਲਓ, ਕੋਈ ਆਏ ਨਹੀਂ
ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਬਹੁਤ ਕਮਾਲ ਦੀ ਆ ਕਰਮ ਵਾਲੀ ਦੀ ਹਨਾ। ਥਣ ਚਾਰੇ ਆ, ਫੋੜ ਸੰਗ ਤਾਂ ਨਹੀਂ ਭਰਾ?
ਨਾ, ਫੋੜ ਸ਼ਾਂ ਕੋਈ ਨਹੀਂ ਵੀਰੇ।
ਲੈ ਭਰਾਵਾਂ ਦਾ ਚੈੱਕ ਕਰਾ ਦੇ।
ਮਾੜਾ ਡਰਦੇ ਆਏ ਆ ਨਾ, ਕੱਢਿਆ ਨੀ ਕਿਤੇ ਇਹ।
ਹਾਂ, ਕੈਮਰੇ ਦਾ ਥੋੜਾ ਜਿਹਾ ਜਗਦੀ ਹੈਗੀ।
ਹਾਂ, ਆਹ ਦਿਖਾ ਦੋ ਭਲਾ ਜੀ।
ਥਣ ਆਪਾਂ ਚੈੱਕ ਕਰਵਾ ਦਿੰਦੇ। ਹੂੰ, ਝੋਲੀ ਝਾਲੀ ਗੱਭਣਾ ਵਰਗੀ ਆ ਹਨਾ।
ਹਾਂ,
ਤੇ ਤੂੰ ਦੱਸਦਾ ਸੀ ਟੀਕਾ ਲਵਾਏ ਨੂੰ ਮਤਲਬ ਦਿਨ ਹੋ ਗਏ ਹੈ?
ਇਹਦੇ ਟੀਕਾ ਲਵਾਏ ਨੂੰ ਵੀਰੇ ਬੱਤੀ ਬੱਤੀ ਤੇਤੀ ਦਿਨ ਹੋਏ ਆ।
ਠੀਕ ਆ, ਬੱਤੀ ਤੇਤੀ ਦਿਨ ਹੋ ਗਏ ਹਜੇ।
ਹਾਂ, ਕੋਈ ਆਏ ਨਹੀਂ ਆਪਾਂ ਆਲੇ ਆਲੇ ਨੂੰ ਕਹੀਏ ਜਾਂ ਉਹ ਉਹਦਾ ਟੀਕਾ ਉਹ ਸੀਮਨ ਦਾ ਨਾ ਬਾ ਡਾਕਟਰ ਆਇਆ, ਚਾਰ ਸੌ ਰੁਪਏ ਦਿੱਤਾ ਟੀਕੇ ਦਾ ਵੀਰੇ।
ਹਾਂ ਵੀਰੇ। ਠੀਕ ਆ ਭਰਾ, ਠੀਕ ਆ।
ਹਾਂ, ਕਿਉਂ ਆਪਾਂ ਐਂ ਤਾਂ ਹੈ ਨੀ ਯਾਰ ਵਾਲਿਆਂ ਨੂੰ ਗੱਪ ਮਾਰੀ ਜਾਈਏ ਜਾਂ ਬਈ ਉਹਦਾ ਟੀਕਾ ਭਰਿਆ, ਉਹ ਸੀਮਨ ਦਾ ਟੀਕਾ ਭਰਿਆ।
ਹਾਂ ਵੀਰੇ, ਵੈਸੇ ਹੁਣ ਤਾਂ ਖਾਲੀ ਦੇਣੀ ਪਊ ਹਨਾ ਵੀਰੇ।
ਹਾਂ, ਹੁਣ ਤਾਂ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਆ?
ਇਹਦਾ ਮੁੱਲ ਵੀਰੇ ਅਠਾਰਾਂ ਹਜ਼ਾਰ ਰੁਪਏ ਲੈਣ ਦੇ ਨਾਲ।
ਠੀਕ ਆ, ਅਠਾਰਾਂ ਹਜ਼ਾਰ ਰੁਪਇਆ ਮੁੱਲ ਆ। ਤੋਰ ਕੇ ਦਿਖਾਉਂਗੇ ਵੀਰੇ?
ਹਾਂ, ਤੋਰ ਦੇਣਾ।
ਤੋਰ ਦੋ ਭਰਾ। ਸਮੀ ਭਲੀ ਚੰਗੀ ਆ, ਕੱਦ ਬੈਠ ਚੰਗਾ, ਰਾਜੀ ਰੂਜੀ ਕਰਮ ਵਾਲੀ ਫੁੱਲ ਆ ਗਈ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਸਮੀ ਭਲੀ ਤਾਂ ਪੂਰੀ ਆ ਗਈ। ਬਾਕੀ ਕੋਈ ਥਣ ਚ ਫੋੜ ਸਾਂਗ ਹੈ ਨਹੀਂ, ਥੋੜਾ ਕੈਮਰੇ ਜਗਦੀ ਕਰਕੇ ਥਣ ਦਿਖਾਉਂਦੀ ਨਹੀਂ। ਲੈ ਬਹੁਤ ਕਮਾਲ ਦਾ ਮੁੱਲ ਬਾਈ ਦਾ ਜਾਇਜ਼ ਹੀ ਅਠਾਰਾਂ ਹਜ਼ਾਰ ਰੁਪਇਆ ਹਨਾ ਵੀਰੇ?
ਆ ਡਰਦੀ ਵਾਲੀ ਆ ਇਹ। ਹਾਂਜੀ, ਹਾਂ, ਅਠਾਰਾਂ ਹਜ਼ਾਰ ਰੁਪਏ ਵਿੱਚੋਂ ਬਸ ਵੀਰੇ ਹਜ਼ਾਰ ਰੁਪਏ ਛੋੜ ਹੀ ਕਰਾਂਗੇ।
ਮੁੱਲ ਅਠਾਰਾਂ ਹਜ਼ਾਰ, ਮੌਕੇ ਤੇ ਮਾਨ ਤਾਨ ਹੋ ਜੂ। ਠੀਕ ਆ ਭਰਾ।
ਹਾਂ
ਭਰਾ ਕੋਲ ਨਗ ਸੀਗੇ ਦੋ, ਦੋਵੇਂ ਹੀ ਦਿਖਾਤੇ।
ਹਾਂ,
ਜੇ ਕਿਸੇ ਵੀ ਵੀਰ ਨੂੰ ਪਸੰਦ ਆਉਣ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰ।
ਇੱਕ ਹੋਰ ਆ ਗੱਲ ਵੀਰੇ, ਰਿਕੁਐਸਟ ਹੈ ਆਪਣੀ ਵੀਡੀਓ ਤੇ, ਬੰਦਾ ਉਹੀ ਫੋਨ ਲਾਵੇ ਜਿਹਨੇ ਪਸ਼ੂ ਖਰੀਦਣਾ ਹੋਵੇ ਨਾ।
ਠੀਕ ਆ ਵੀਰੇ। ਠੀਕ ਆ। ਹਾਂ ਵੀਰੇ, ਸਹੀ ਗੱਲ ਆ।
ਹਾਂ, ਕੋਈ ਐ ਫਾਇਦਾ ਉਹਦਾ ਫੋਨ ਲਾ ਲਓ, ਉਹਦਾ ਲਾ ਲਓ ਹਨਾ, ਉਹ ਫਾਇਦਾ ਨਹੀਂ ਕੋਈ ਗੱਲ।
ਹਾਂ ਵੀਰੇ, ਸਹੀ ਗੱਲ ਆ।
ਹਾਂ, ਕਿਉਂਕਿ ਆਪਾਂ ਪਤਾ ਹੀ ਹੁਣ ਕਿੰਨੇ ਕੁ ਰੇਟ ਰੱਖੇ ਆਪਾਂ ਪਸ਼ੂਆਂ ਦੇ।
ਹਾਂ ਵੀਰੇ, ਜਮਾ ਮੁੱਲ ਜਾਇਜ਼ ਹੀ ਹੈਗੇ।
ਹਾਂ,
ਦੁੱਧ ਪੀਣ ਨੂੰ ਬਾਕੀ ਮਾੜੀ ਨਹੀਂ, ਮੂਹਰੇ ਟੀਕਾ ਲੈ ਗਈ ਤਾਂ ਹੂੰ ਚੰਗੇ ਰੁਪਈਆਂ ਦੀ ਆ ਬਾਈ।
ਮੂਹਰੇ ਟੀਕਾ ਲੈ ਕੇ ਵੀਰੇ ਚੰਗੇ ਰੁਪਈਆਂ ਦੀ ਆ।
ਹਾਂ, ਜੇ ਪਸੰਦ ਆਉਣ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ।